ਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਧੰਨ ਧੰਨ ਸੰਤ ਬਾਬਾ ਗੁਰਮੁਖ ਦਾਸ ਜੀ ਤੋਲਾਵਾਲ। ਹਾਂਜੀ, ਆਪਾਂ ਇਸ ਟਾਈਮ ਤੇ ਧਰਮਗੜ੍ਹ ਤੋਂ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋਗੇ, ਆਹ ਦੇਖੋ। ਤੇ ਅੱਗੇ ਇਹ ਪੁਲ ਨਵਾਂ ਬਣੀ ਜਾਂਦਾ ਜੀ। ਜੇ ਕੋਈ ਵੀ ਭਰਾ ਇੱਧਰ ਹੈਵੀ ਸਾਧਨ ਨਾ ਲੈ ਕੇ ਆਵੇ, ਜਿਵੇਂ ਟਰੱਕ ਹੋ ਗਿਆ ਜਾਂ ਟਰਾਲਾ, ਕੋਈ ਵੀ ਇਦਾਂ ਦੀ ਚੀਜ਼ ਜਿਹਦੇ ਵਜਨ ਹੋਵੇ, ਕਿਉਂਕਿ ਇੱਧਰ ਇਹ ਪੁਲ ਬਣੀ ਜਾਂਦਾ ਗਾ, ਕੱਚਾ ਗਾ, ਕੱਚਾ ਉਹ ਲੰਘਣ ਵਾਸਤੇ ਜਗ੍ਹਾ ਛੱਡੀ ਹੋਈ ਹੈ, ਲੇਕਿਨ ਉਹ ਜਗ੍ਹਾ ਕੱਚੀ ਹੈਗੀ, ਠੀਕ ਹੈ। ਪੁਲ ਆਰਜੀ ਪੁਲ ਬਣਾਇਆ ਹੋਇਆ ਹੈਗਾ ਤੇ ਉਹਦੇ ਕਰਕੇ ਫਿਰ ਦਿੱਕਤ ਆ ਜਾਂਦੀ ਹੈ, ਕਿਉਂਕਿ ਜਦੋਂ ਵਜਨ 'ਚ ਗੱਡੀ ਹੋਵੇ ਫਿਰ ਲੰਘਦੀ ਨਹੀਂ, ਦਬ ਦੁਬ ਜਾਂਦੀ ਹੈਗੀ। ਹੁਣ ਮੈਂ ਤੁਹਾਨੂੰ ਉੱਥੋਂ ਦਿਖਾਊਂਗਾ ਵੀ ਕਿੱਦਾਂ ਬਣਾਇਆ ਹੋਇਆ ਹੈਗਾ, ਕਿਉਂਕਿ ਇਹ ਪੁਲ ਨਾ ਜਿਹੜਾ ਬਣੀ ਜਾਂਦਾ, ਜਦੋਂ ਆਪਾਂ ਧਰਮਗੜ੍ਹ ਤੋਂ ਲਾ ਲਓ ਚੀਮਿਆਂ ਨੂੰ, ਤੋਲਾਵਾਲ ਤੇ ਧਰਮਗੜ੍ਹ ਦੇ ਵਿਚਾਲੇ ਇਹ ਪੁਲ ਬਣੀ ਜਾਂਦਾ ਜੀ, ਤੁਹਾਨੂੰ ਦਿਖਾਣੇ ਹੈਗੇ। ਲੋ ਜੀ ਦੋਸਤੋ, ਆਪਾਂ ਹੁਣ ਪਹੁੰਚ ਗਏ ਆਂਗੇ ਨਾਲੇ ਦੇ ਪੁਲ ਤੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜਾ ਵੀ ਇੱਧਰ ਕੋਈ ਭਰਾ ਗੱਡੀ ਲੈ ਕੇ, ਆਪਦੀ ਹੈਵੀ ਵਜਨ ਵਾਲੀ ਗੱਡੀ ਲੈ ਕੇ ਆਵੇ, ਉਹਨੂੰ ਪਤਾ ਲੱਗ ਜੇ ਵੀ ਰਸਤਾ ਹੈਵੀ ਸਾਧਨਾਂ ਵਾਸਤੇ ਬੰਦ ਹੈ, ਕਿਉਂਕਿ ਬਾਅਦ ਦੇ ਵਿੱਚ ਅਗਲੇ ਨੂੰ ਮੁਸ਼ਕਲ ਹੋ ਜਾਂਦੀ ਹੈਗੀ ਮੁੜਨਾ ਕਰਨਾ। ਆਹ ਦੇਖੋ ਜੀ, ਇਹ ਆਹ ਦੇਖੋ, ਆਹ ਪੁਲ ਬਣੀ ਜਾਂਦਾ ਹੈਗਾ, ਲੇਕਿਨ ਆਪਣੇ ਕੋਲੇ ਤਾਂ ਗੱਡੀ ਹੈਗੀ ਸੁਪਰੋ, ਇਹ ਤਾਂ ਲੰਘ ਲੁੰਘ ਜਾਂਦੀ ਹੈਗੀ। ਜਿਵੇਂ ਹੁਣ ਟਰਾਲਾ ਟਰੂਲਾ ਹੋ ਗਿਆ, ਖਾਲੀ ਤਾਂ ਲੰਘ ਜੂਗਾ ਚਾਹੇ, ਭਰਿਆ ਨਹੀਂ ਲੰਘਦਾ ਹੈਗਾ। ਆਹ ਦੇਖੋ, ਇੱਦਾਂ ਪਾਣੀ ਕ੍ਰਾਸ ਕੀਤਾ ਹੋਇਆ ਹੈਗਾ, ਇੱਧਰਲੀ ਸਾਈਡ ਹੈਗਾ। ਆਹ ਦੇਖੋ, ਆਹ ਦੇਖੋ, ਇੱਦਾਂ ਪੁਲ ਇਹ ਬਣੀ ਜਾਂਦਾ ਹੈਗਾ। ਇਹ ਬਾਈ ਨੇ ਪਰਦੇਸੀ ਲੱਗੇ ਹੋਏ ਨੇ ਪੁਲ ਬਣਾਉਣ 'ਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਇੱਧਰ ਕੋਈ ਵੀ ਆਵੇ, ਉਹਨੂੰ ਇਹਦੇ ਬਾਰੇ ਪਤਾ ਲੱਗ ਜੇ ਵੀ ਪੁਲ ਬਣੀ ਜਾਂਦਾ ਹੈਗਾ, ਫਿਰ ਉਹਨੂੰ ਕੋਈ ਪਰੇਸ਼ਾਨੀ ਨਾ ਆਵੇ। ਕਈ ਵਾਰ ਅਗਲਾ ਰੇਤੇ ਵਾਲਾ, ਪੱਥਰ ਵਾਲਾ, ਰੋੜੀ ਵਾਲਾ, ਕਿਸੇ ਤਰ੍ਹਾਂ ਦਾ ਹੈਵੀ ਵਾਹਨ ਲੈ ਕੇ ਆਉਂਦਾ, ਤਾਂ ਆਪਦਾ ਦੇਖ ਕੇ ਆਇਓ, ਕਿਉਂਕਿ ਰਸਤਾ ਕੱਚਾ ਗਾ, ਥੱਲੋਂ ਦੀ ਪਾਣੀ ਲੰਘਦਾ ਗਾ। ਊਂ ਤਾਂ ਪੁਲੀਆਂ ਦੱਬੀਆਂ ਹੋਈਆਂ ਨੇ, ਪਰ ਪੁਲੀਆਂ ਦਾ ਇੰਨਾ ਕਿੰਨਾ ਕੁ ਮਾਜਨਾ ਹੁੰਦਾ ਵੀ ਟਰਾਲੇ ਦਾ ਵਜਨ ਝੱਲ ਲੈਣਗੀਆਂ। ਠੀਕ ਹੈ ਜੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇੱਧਰ ਆਉਣ ਵਾਲੇ ਹਰੇਕ ਬੰਦੇ ਨੂੰ ਪਤਾ ਲੱਗ ਜੇ ਵੀ ਰਸਤਾ ਬੰਦ ਹੈ ਜੀ। ਛੋਟੀਆਂ ਗੱਡੀਆਂ ਵਾਸਤੇ ਲੰਘ ਜਾਣਗੀਆਂ, ਕੋਈ ਚੱਕਰ ਨਹੀਂ, ਪਰ ਹੈਵੀ ਵਾਹਨ ਨਹੀਂ ਲੰਘਦੇ ਹੈਗੇ। ਇੱਥੇ ਲਿਖ ਕੇ ਵੀ ਲਾਇਆ ਹੋਇਆ ਹੈਗਾ।